ਹਾਂਜੀ ਵੀਰੇ, ਕੀ ਨਾਮ ਹੈ ਜੀ?
ਗੁਰਚਰਨ ਸਿੰਘ ਹੈ ਜੀ।
ਪਿੰਡ ਕਿਹੜਾ ਜੀ?
ਪਿੰਡ ਭਮਾਂ ਕਲਾਂ ਜੀ।
ਕੀ ਗੱਲ ਹੋਈ ਹੈ ਵੀਰੇ ਅੱਜ?
ਤੇ ਮੈਂ ਨਾ ਜੀ ਕੱਲ੍ਹ ਖੇਤਾਂ 'ਚ ਇੱਥੇ ਸਪਰੇਅ ਕਰ ਰਿਹਾ ਸੀਗਾ ਜੀ। ਇਹ ਜਗਦੀਸ਼ ਸਿੰਘ ਅਤੇ ਬਰਿੰਦਰ ਸਿੰਘ ਮੇਨ ਆ ਜਿਹੜਾ, ਅਤੇ ਇਹ ਦੋਨਾਂ ਜਣੇ ਆਏ ਅਤੇ ਮੇਰੇ 'ਤੇ ਬਰਿੰਦਰ ਸਿੰਘ ਨੇ ਹਮਲਾ ਕੀਤਾ ਗੰਡਾਸੇ ਨਾਲ ਅਤੇ ਜਗਦੀਸ਼ ਸਿੰਘ ਨੇ ਦਬਾ ਖੇਤ ਵਾਹਤਾ।
ਹੂੰ।
ਮੈਂ ਆਪਦੀ ਜਾਨ ਬਚਾ ਕੇ ਪਰੇ ਭੱਜਿਆ ਜੀ ਅਤੇ ਇੰਨੇ ਨੂੰ ਇਹਨਾਂ ਨੇ ਖੇਤ ਵਾਹ ਕੇ ਦਬਾ ਦਬ ਚਲੇ ਗਏ ਜੀ।
ਇਹ ਜਗਦੀਸ਼ ਸਿੰਘ ਕਿੱਥੇ ਦਾ ਜੀ?
ਇਹ ਭਮਾਂ ਕਲਾਂ ਦਾ ਹੀ ਹੈ ਜੀ।
ਇਹ ਕਿਉਂ ਖੇਤ ਵਾਹਿਆ ਉਹਨਾਂ ਨੇ, ਕੀ ਰੀਜ਼ਨ ਆ ਖੇਤ ਵਾਹੁਣ ਦਾ?
ਇਹ ਸਾਡੀ ਜ਼ਮੀਨ ਤਕਸੀਮ ਹੋਈ ਹੈ ਜੀ ਤਕਰੀਬਨ ਦੋ ਹਜ਼ਾਰ ਛੇ ਦੀ, ਕੋਈ ਰੌਲਾ ਨਹੀਂ ਹੈਗਾ ਜੀ ਇਹਨਾਂ ਨਾਲ ਮੇਰਾ।
ਹੂੰ।
ਅਤੇ ਇਹਨਾਂ ਨੇ ਆਪਣੇ ਪਿਛਲੀ ਵਾਰ ਸਾਡਾ ਉਹ ਸੀਗਾ ਇਹ ਖੇਤ ਦਾ, ਉਹ ਪੰਚਾਇਤ ਨੇ ਮਿਣਤੀ ਕਰਾ ਕੇ ਸਹੀ ਕਰਾਤਾ ਸੀਗਾ ਜੀ। ਉਹਦੇ ਵਿੱਚ ਹੁਣ ਕੋਈ ਰੌਲਾ ਨਹੀਂ ਹੈਗਾ ਜੀ, ਤਕਸੀਮ ਜ਼ਮੀਨ ਹੈ ਸਾਡੀ।
ਰਜਿਸਟਰੀ ਕਿਹਦੇ ਨਾਮ 'ਤੇ ਹੈ?
ਰਜਿਸਟਰੀ ਮੇਰੇ ਡੈਡੀ ਦੇ ਨਾਮ ਆ ਜੀ ਇਹ ਨੰਬਰਾਂ ਦੀ। ਅਤੇ ਧੱਕੇ ਨਾਲ ਇਹਨਾਂ ਨੇ ਅੱਗੇ ਵੀ ਕਬਜ਼ਾ ਕਰਿਆ, ਹੁਣ ਦੁਬਾਰਾ ਫੇਰ ਕਬਜ਼ਾ ਕਰਨ ਦੀ ਕੋਸ਼ਿਸ਼ ਕਰੀ ਮੇਰਾ।
ਕਿੰਨਾ ਟਾਈਮ ਪਹਿਲਾਂ ਕਬਜ਼ਾ ਕੀਤਾ ਸੀ ਇਹਨਾਂ ਨੇ?
ਇਹ ਘੱਟੋ ਘੱਟ ਇਹਨਾਂ ਦਾ ਕੋਈ ਪਹਿਲਾਂ ਸੀਗਾ ਵੀਹ ਪੱਚੀ ਸਾਲ ਦਾ ਕਬਜ਼ਾ ਜੀ। ਪਿਛਲੀ ਵਾਰ ਪੰਚਾਇਤ ਨੇ ਛੁਡਾ ਕੇ ਮਤਲਬ ਕਿ ਮੈਨੂੰ ਸਹੀ ਕਰਾਤਾ ਸੀਗਾ ਮੈਂ ਅੱਗੇ।
ਫਿਰ ਪਿਛਲੇ ਸਾਲ?
ਹਾਂਜੀ ਹਾਂਜੀ। ਉਸ ਤੋਂ ਬਾਅਦ ਮੈਂ ਝੋਨਾ ਵੀ ਵੱਡੇ ਬੀਜਿਆ ਜੀ, ਫਿਰ ਵੱਢਿਆ।
ਅੱਛਾ ਜੀ। ਹੂੰ।
ਹੁਣ ਦੁਬਾਰਾ ਮੈਂ ਖੇਤਾਂ 'ਚ ਇਹ ਚਾਰਾ ਬੀਜਿਆ ਹੋਇਆ ਸੀਗਾ ਜੀ, ਅਤੇ ਇਹਨਾਂ ਨੇ ਮੇਰਾ ਕੱਲ੍ਹ ਆ ਕੇ ਚਾਰਾ ਵਾਹਤਾ ਜੀ।
ਹੂੰ। ਮੌਕੇ 'ਤੇ ਪੁਲਿਸ ਪ੍ਰਸ਼ਾਸਨ ਨੂੰ ਬੁਲਾਇਆ?
ਹਾਂਜੀ, ਮੌ ਮੌਕੇ 'ਤੇ ਪੁਲਿਸ ਪ੍ਰਸ਼ਾਸਨ ਨੂੰ ਬੁਲਾਇਆ ਜੀ, ਮੌਕਾ ਦੇਖ ਕੇ ਜੀ।
ਕੀ ਕਹਿੰਦੇ ਆ ਪੁਲਿਸ ਪ੍ਰਸ਼ਾਸਨ?
ਉਹ ਉਹਨਾਂ ਨੇ ਵਿਸ਼ਵਾਸ ਦਿਵਾਇਆ ਜੀ, ਕਾਰਵਾਈ ਕਰਾਂਗੇ। ਅਤੇ ਇੱਕ ਨਾ ਮੇਰੇ ਡੈਡੀ ਦਾ ਨਾਮ ਗੁਰਦੇਵ ਸਿੰਘ ਆ ਜੀ।
ਤੁਹਾਡੇ ਡੈਡੀ ਦਾ ਕੀ ਨਾਮ ਹੈ ਜੀ?
ਉਹ ਦਿਮਾਗੀ ਤੌਰ 'ਤੇ ਥੋੜ੍ਹਾ ਠੀਕ ਨਹੀਂ ਹੈਗੇ, ਇਸ ਕਰਕੇ ਪ੍ਰੈਸ਼ਰ ਬਣਾ ਰਿਹਾ। ਮੈਂ ਇਕੱਲਾ ਜੀ। ਇੱਕ ਸੋਨੀਆ ਜੀ ਰਾਣਵਾਂ ਦਾ ਸਨ of Mehar Singh ji, ਉਹ ਵੀ ਮੈਨੂੰ ਧਮਕੀਆਂ ਦੇ ਰਿਹਾ ਜੀ ਵੀ ਤੈਨੂੰ ਤੇਰਾ ਕਤਲ ਕਰ ਦਾਂਗੇ, ਵਰਿੰਦਰ ਸਿੰਘ ਧਮਕੀਆਂ ਦੇ ਰਿਹਾ ਜੀ।
ਹਾਂਜੀ। ਕੀ ਧਮਕੀਆਂ ਦੇ ਰਿਹਾ ਜੀ? ਕੀ ਫੋਨ ਕਾਲਸ ਕਰ ਰਿਹਾ ਜਾਂ?
ਨਹੀਂ, ਮੈਨੂੰ ਵੈਸੇ ਮੈਂ ਖੇਤ 'ਚ ਸੀਗਾ, ਮੈਨੂੰ ਉਹ ਤੋਂ ਬਾਅਦ ਧਮਕੀ ਦੇ ਕੇ ਗਿਆ ਜੀ ਆ ਕੇ ਉਹ।
ਖੇਤ ਦੇ ਵਿੱਚ ਆ ਕੇ?
ਹਾਂਜੀ ਹਾਂਜੀ।
ਕੀ ਕਹਿੰਦਾ, ਕੀ ਕਰ ਦਾਂਗੇ?
ਤੇਰਾ ਕਤਲ ਕਰ ਦਾਂਗੇ ਕਹਿੰਦਾ, ਇਹਨੂੰ ਜਗ੍ਹਾ ਛੱਡ ਦੇ ਜੀ।
ਅੱਛਾ, ਇਹ ਰੌਲਾ ਪਹਿਲਾਂ ਕਿੰਨੇ ਟਾਈਮ ਤੋਂ ਚੱਲਦਾ ਆਉਂਦਾ ਪਿਆ ਹੈ?
ਇਹ ਪਹਿ ਪਹਿਲਾਂ ਕੋਈ ਰੌਲਾ ਨਹੀਂ ਸੀਗਾ ਜੀ। ਹੁਣੇ ਜਦੋਂ ਅਸੀਂ ਜ਼ਮੀਨ ਮਿਣੀ ਨਾ ਆਪਣੀ ਅਤੇ ਮੇਰੀ ਇਹਨਾਂ ਵੱਲ ਨਿਕਲੇ ਛੱਡਤੀ ਇਹਨਾਂ ਨੇ, ਉਹਦੇ ਸਾਡਾ ਫੈਸਲਾ ਹੋ ਗਿਆ ਜੀ। ਫੈਸਲਾ ਮੇਰੇ ਕੋਲ ਲਿਖਿਆ ਹੋਇਆ ਜੀ।
ਕੋਈ ਪਹਿਲਾਂ ਦਾ ਕੋਈ ਕੋਰਟ ਕੇਸ ਵਗੈਰਾ ਤਾਂ ਨਹੀਂ ਲੱਗਿਆ ਹੋਇਆ?
ਨਹੀਂ, ਕੋਈ ਕੋਈ ਕੇਸ ਨਹੀਂ ਹੈਗਾ, ਕੋਈ ਕੋਰਟ ਕੇਸ ਹੈ ਨਹੀਂ ਸਾਡਾ।
ਤੁਹਾਡੀ ਕੀ ਮੰਗ ਹੈ ਜੀ ਹੁਣ?
ਮੇਰੀ ਇਹੀ ਮੰਗ ਹੈ, ਇਨਸਾਫ ਹੋਣਾ ਚਾਹੀਦਾ। ਜਿਹੜਾ ਮੇਰੀ ਫਸਲ ਖਰਾਬ ਕੀਤੀ ਉਹਦਾ ਮੁਆਵਜ਼ਾ ਮਿਲਣਾ ਚਾਹੀਦਾ ਅਤੇ ਇਹਨਾਂ 'ਤੇ ਕਾਰ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ, ਜੋ ਵੀ ਬਣਦੀ ਧਾਰਾ ਲੱਗਣੀ ਚਾਹੀਦੀ ਹੈ।
ਠੀਕ ਹੈ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਪਰਮਿੰਦਰ ਸਿੰਘ ਜੀ।
ਸਾਬਕਾ ਸਰਪੰਚ ਹੋ ਜੀ?
ਹਾਂ, ਇਸ ਟਾਈਮ ਮੈਂ ਸਾਬਕਾ ਸਰਪੰਚ, ਪਹਿਲਾਂ ਸੀਗਾ ਜੀ।
ਇਹਨਾਂ ਦੀ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਜਗਦੀਸ਼ ਦਾ ਮੈਂ ਇਹ ਆਪ ਸਾਰੀ ਤਕਸੀਮ ਕਰਾਈ ਆ, ਸਾਰਾ ਕੁਛ ਇਹਨਾਂ ਨੂੰ ਰਸਤਾ ਵੀ ਆ ਛਡਾਇਆ ਤੇ ਇਹਦੇ ਬਾਵਜੂਦ ਵੀ ਇਹ ਹੁਣ ਧੱਕੇ ਨਾਲ ਵਾਹ ਗਏ।
ਹੂੰ। ਇਹ ਕਦੋਂ ਤੁਸੀਂ ਫੈਸਲਾ ਕਰਾਇਆ ਪਹਿਲਾਂ ਕ- ਫੈਸਲਾ?
ਇਹ ਛੇ ਜੂਨ ਨੂੰ।
ਛੇ ਜੂਨ ਨੂੰ?
ਹਾਂਜੀ।
ਤੇ ਉਦੋਂ ਤੁਸੀਂ ਸਰਪੰਚ ਸੀਗੇ ਸਰ? ਹੁਣ ਤੁਸੀਂ ਸਾਬਕਾ ਸਰਪੰਚ ਹੋ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਮੌਜੂਦਾ ਸਰਪੰਚ ਕੌਣ ਹੈ ਜੀ?
ਹੁਣ ਹੈਗਾ ਜੀ ਜਰਨੈਲ ਸਿੰਘ ਦੇ ਘਰ ਵਾਲੀ ਹੈ ਬਲਜੀਤ ਕੌਰ।
ਉਨ ਉਹਨਾਂ ਦੇ ਧਿਆਨ 'ਚ ਲਿਆਂਦਾ ਇਹ ਮਸਲਾ?
ਹਾਂਜੀ ਹਾਂ, ਲਿਆਂਦਾ ਜੀ।
ਉਹ ਕੀ ਕਹਿੰਦੇ ਆ ਜੀ?
ਉਹ ਵੀ ਕਹਿੰਦੇ ਵੀ ਬਹੁਤ ਮਾੜੀ ਗੱਲ ਕਰੀ ਆ ਵੀ ਇਹਨਾਂ ਨੇ ਵੀ ਜਿਹੜਾ ਪੱਠੇ ਵਾਹਤੇ।
ਤੁਸੀਂ ਪੁਲਿਸ ਵਾਲਿਆਂ ਨਾਲ ਜਦੋਂ ਪੁਲਿਸ ਆਈ ਆ, ਤੁਸੀਂ ਆਪ ਖੁਦ ਹੋ ਕੇ ਗੱਲ ਕੀਤੀ, ਦੱਸਿਆ ਸੀ ਉਹਨਾਂ ਨੂੰ ਵੀ ਅਸੀਂ ਫੈਸਲਾ ਕਰਵਾਇਆ ਇਹਨਾਂ ਦਾ ਪਹਿਲਾਂ ਛੇ ਮਹੀਨੇ ਪਹਿਲਾਂ?
ਹਾਂਜੀ ਹਾਂ ਹਾਂ, ਪਹਿਲਾਂ ਹੋਇਆ ਜੀ। ਹਾਂ, ਉਹ ਕਹਿੰਦੇ ਜੀ ਤੁਹਾਨੂੰ ਉਹ ਦਵਾਵਾਂਗੇ, ਬਣਦੀ ਇਹਨਾਂ ਦੇ ਕਾਰਵਾਈ ਕਰਾਵਾਂਗੇ ਮੁਆਵਜ਼ਾ।
ਫਿਰ ਕੀ ਕਹਿੰਦੇ ਪੁਲਿਸ ਵਾਲੇ? ਅੱਛਾ।
ਹੁਣ ਇਹ ਦੋ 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 ਢਾਈ ਤਿੰਨ ਕਨਾਲਾਂ ਨੇ, ਵੀਹ ਡੰਗਰ ਆ ਇਹਦੇ ਕੋਲੇ।
ਅੱਛਾ ਜੀ।
ਹੁਣ ਪੱਠਿਆਂ ਦਾ ਵੀ ਬਹੁਤ ਔਖਾ ਹੋ ਗਿਆ।
ਅੱਛਾ, ਇਹਨਾਂ ਦੀ ਕਿੰਨੀ ਜ਼ਮੀਨ ਆ ਉਰੇ?
ਇਹਨਾਂ ਦੇ ਚਾਰ ਕਿੱਲੇ ਆ ਜੀ।
ਚਾਰ ਕਿੱਲੇ ਆ। ਇਹ ਜਿਹੜਾ
ਚਾਰ ਉਹਨਾਂ ਉਹ ਉਹਨਾਂ ਕੋਲੇ ਸਾਢੇ ਪੰਜ ਕਿੱਲੇ ਆ ਜੀ।
ਇਹ ਜਿਹੜਾ ਰੌਲਾ ਚੱਲਦਾ ਕਿ ਇਹ ਕਿੰਨੀ ਜ਼ਮੀਨ ਦਾ ਚੱਲਦਾ?
ਇਹ ਆਇਆ ਜੀ ਸਿੱਧੀ ਉਹ ਇਹ ਤਕਸੀਮ ਹੋਈ ਹੋਈ ਆ, ਇਹਦੇ ਮੱਥਾ ਆਉਂਦਾ ਪਿੱਛੇ ਵੀ ਇਹਦੀ ਜ਼ਮੀਨ ਆ ਤੇ ਉਹਨਾਂ ਦੀ ਉਹ ਗਾਹਾਂ ਜਾ ਕੇ ਆ, ਉਹਨਾਂ ਦਾ ਸਾਰਾ ਮੱਥਾ ਸੂਏ ਨੂੰ ਵੀ ਲੱਗਦਾ ਤੇ ਪਹੀ ਲਾਤੀ ਉਹਨਾਂ ਨੂੰ।
ਹੂੰ। ਹੂੰ। ਜਿਹੜੀ ਆ ਜ਼ਮੀਨ ਵਾਹੀ ਹੈ ਇਹਨਾਂ ਨੇ, ਇਹ ਕਿੰਨੀ ਆ ਆਹ? ਕਿੰਨੀਆਂ ਕਨਾਲਾਂ?
ਇਹ ਤਿੰਨ ਕੁ ਕਨਾਲਾਂ ਹੋਣਗੀਆਂ ਲਗਭਗ ਲਗਭਗ।
ਤਿੰਨ ਕਨਾਲਾਂ ਨੇ। ਅੱਛਾ, ਤਿੰਨ ਕਨਾਲਾਂ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਆ।
ਹਾਂਜੀ ਹਾਂ, ਨਾਲੇ ਮਗਰ ਇਹਦਾ ਮੱਥਾ ਮੂਹਰੇ ਫੇਰ ਇਹਦਾ ਮੱਥ ਇਹਦਾ ਹੀ ਮੱਥਾ ਆਉਣਾ ਸੀਗਾ ਤੇ ਉਹ ਜਾਣ ਕੇ ਧੱਕੇ ਨਾਲ ਹੁਣ ਇਹਨੂੰ ਡਰਾ ਧਮਕਾ ਰਹੇ ਆ।
ਹੂੰ। ਉਹ ਵੀ ਪਿੰਡ ਭਮਾ ਦੇ ਨੇ?
ਹਾਂਜੀ ਹਾਂ, ਸਾਡੇ ਚਾਚੇ ਦਾ ਹੀ ਮੁੰਡਾ।
ਅੱਛਾ, ਚਾਚੇ ਤਾਏ ਦੇ, ਠੀਕ।
ਹਾਂਜੀ।